ਹਾਂਜੀ ਵੀਰ ਜੀ, welcome ਹੋ ਗਿਆ ਤੁਹਾਡਾ ਸਾਡੇ ਚੈਨਲ Pigeonunpluged ਤੇ। ਸਾਰਿਆਂ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਜਿਹੜੇ ਵੀ ਭਰਾ ਕਬੂਤਰਬਾਜ਼ ਜਿੱਥੇ ਵੀ ਦੁਨੀਆ 'ਚ ਰਹਿੰਦੇ ਆ, ਉਸਤਾਦ ਵੀਰ, ਉਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਸ਼ੁਭ ਦਿਨ ਅੱਜ ਦਾ। ਬਹੁਤ ਹੀ ਵਧੀਆ ਧੁੱਪ ਨਿਕਲੀ ਅੱਜ, ਦਿਨ ਲੱਗਾ ਬਹੁਤ ਵਧੀਆ। ਤੇ ਹੋਰ ਸੁਣਾਓ, ਸਿਹਤ ਵੀ ਠੀਕ, ਚੜ੍ਹਦੀ ਕਲਾ ਜੇ? ਤੇ ਕਿਵੇਂ ਚੱਲਦੀ ਕਬੂਤਰਬਾਜੀ? ਬਾਕੀ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਬੜਾ ਧੰਨਵਾਦ ਕਰਦਾ ਕਿ ਆਪਾਂ ਜਿਹੜੀਆਂ ਵੀਡੀਓ ਪਾ ਰਹੇ ਹਾਂ, ਹੁਣ ਕਾਫੀ ਅਰਸੇ ਬਾਅਦ ਵੀਡੀਓ ਬਣਾਉਣੀ ਸ਼ੁਰੂ ਕੀਤਿਆਂ ਤੇ ਪਿਆਰ ਬੜਾ ਦੇ ਰਹੇ ਵੀਰ, ਵਿੱਚ ਕਮੈਂਟ ਵੀ ਕਰ ਰਹੇ ਆ ਕਿ ਆਹ ਵੀ ਵੀਡੀਓ ਦਿਓ ਸਾਨੂੰ, ਆਹ ਵੀਡੀਓ ਦਿਓ। ਕੋਈ ਗੱਲ ਨਹੀਂ ਵੀਰ ਜੀ, ਜਦੋਂ ਜਦੋਂ ਸਮਾਂ ਅਗਾਂਹ ਆਈ ਗਿਆ ਤਿਉਂ ਤਿਉਂ ਤੁਹਾਨੂੰ ਅਸੀਂ ਵੀਡੀਓ ਦੇਈ ਜਾਵਾਂਗੇ, ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਜ਼ਰੂਰਤ ਆ। ਕੋਸ਼ਿਸ਼ ਕਰੂੰਗਾ ਮੈਂ ਇੱਕ ਪੂਰੀ ਸੀਰੀਜ਼ ਬਣਾਉਂਗਾ, ਜਿਸ ਤਰ੍ਹਾਂ ਹੁਣ ਸੋਕੜੇ ਦੱਸਿਆ, ਫਿਰ ਤੁਹਾਨੂੰ ਮੈਂ ਡਿਵਰਮਿੰਗ ਦਾ ਦੱਸੂੰਗਾ, ਫਿਰ ਪਰ ਪੁਟਾਈ ਤੋਂ ਪਹਿਲਾਂ ਦੀ ਖੁਰਾਕ, ਪਰ ਪੁਟਾਈ ਕਿਵੇਂ ਕਰਨੀ ਆ, ਫਿਰ ਉਸ ਤੋਂ ਬਾਅਦ ਦੀ ਇਸ ਤਰ੍ਹਾਂ ਸਿਲਸਿਲੇਵਾਰ ਸਟੈਪ ਬਾਈ ਸਟੈਪ ਇੱਕ ਤਰੀਕਾ ਹੁੰਦਾ ਹਰ ਚੀਜ਼ ਦਾ, ਤਰੀਕੇ ਨਾਲ ਚੱਲਾਂਗੇ, ਇੱਕ ਸਿਸਟਮ ਨਾਲ ਚੱਲਾਂਗੇ ਤੇ ਉਹਦੇ ਰਿਜ਼ਲਟ ਵੀ ਡਿਫਰੈਂਟ ਹੀ ਹੁੰਦੇ ਆ ਦੂਜੇ ਕੰਮਾਂ ਨਾਲੋਂ, ਹੈ ਨਾ। ਇਹ ਨਹੀਂ ਜਦੋਂ ਮਰਜ਼ੀ ਦਿਲ ਕਰਿਆ ਕਬੂਤਰ ਪੁੱਟ ਤੇ, ਜਿੰਨੇ ਮਰਜ਼ੀ ਪੁੱਟ ਤੇ, ਜਿਹਦੀ ਮਰਜ਼ੀ ਖੁਰਾਕ ਪਾਈ ਗਏ, ਜਦੋਂ ਮਰਜ਼ੀ ਉਡਾਈ ਗਏ, ਨਾ। ਸਾਰਿਆਂ ਦਾ ਇੱਕ ਸਿਸਟਮੈਟਿਕ ਤਰੀਕਾ, ਜਿੰਨੀ ਮੈਨੂੰ ਨੌਲੇਜ ਹੈ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂੰਗਾ। ਔਰ ਉਸ ਤੋਂ ਬਾਅਦ ਸਾਰੇ ਭਰਾਵਾਂ ਨੂੰ ਇੱਕ ਪੁਰਜ਼ੋਰ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ, ਬੈਲ ਆਈਕਨ ਦਬਾਇਆ ਕਰੋ, ਤੁਹਾਨੂੰ ਵੀਡੀਓ ਦਾ ਪਤਾ ਲੱਗ ਜੂ ਨਾਲ ਦੀ ਨਾਲ, ਤੇ ਲਾਈਕ ਤੇ ਸ਼ੇਅਰ ਕਰਿਆ ਕਰੋ ਵੀਡੀਓ। ਵੀਰ ਜੀ ਵੇਖੋ, ਮੈਂ ਤੁਹਾਨੂੰ ਇੱਕ ਮੈਂ ਬੰਦਾ ਬਿਲਕੁਲ ਸਟ੍ਰੇਟ ਫਾਰਵਰਡ ਆ, ਆਪਾਂ ਤੁਹਾਡੇ ਕੋਲ ਕੁਛ ਨਹੀਂ ਲੈਣਾ। ਫੋਨ ਵੀ ਸੱਜਣਾ ਦੇ ਆਉਂਦੇ ਆ ਜਿਹਨੂੰ ਵੀਰ ਜੀ ਆਪਾਂ ਨੂੰ ਕੋਈ ਲਾਲਚ ਨਹੀਂ ਆ, ਪਰਮਾਤਮਾ ਦਾ ਦਿੱਤਾ ਸਾਰਾ ਕੁਛ ਆ।
Ei!
ਜੇ ਆਪਾਂ ਵੱਡੀਆਂ ਵੱਡੀਆਂ ਗੱਡੀਆਂ 'ਚ ਨਹੀਂ ਨਾ ਘੁੰਮਦੇ ਤੇ ਆਪਾਂ ਭੁੱਖੇ ਵੀ ਨਹੀਂ ਮਰਦੇ। ਪਰਮਾਤਮਾ ਰੋਟੀ ਪਾਣੀ ਦਾ ਜੁਗਾੜ ਵਧੀਆ ਕੀਤਾ, ਸਾਰਾ ਆਪਣਾ ਵਧੀਆ ਸਿਸਟਮ, ਸਾਰਾ ਕੁਛ ਸੈੱਟ ਆ। ਵੀਰ ਜੀ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਉਹ ਸਿਆਣੇ ਆਂਹਦੇ ਹੁੰਦੇ ਆ ਵੀ ਘਰ ਦਾ ਜੋਗੀ ਜੋਗੜਾ ਤੇ ਬਾਹਰ ਦਾ ਜੋਗੀ ਸਿੱਧ। ਇਹਦਾ ਘਰ ਦਾ ਇਹ ਮਤਲਬ ਆ ਕਿ ਜਿਹੜੇ ਤੁਸੀਂ ਆਪਣੇ ਤੁਹਾਡੇ ਲਾਗੇ ਜਾਂ ਤੁਹਾਡੇ ਵਿੱਚ ਵਿਚਰਦੇ ਬੰਦੇ, ਉਹਨਾਂ 'ਤੇ ਤੁਸੀਂ ਯਕੀਨ ਨਹੀਂ ਕਰਨਾ, ਲੇਕਿਨ ਜਿਹੜੇ ਬੰਦੇ ਪੈਸਾ ਤੁਹਾਡੇ ਕੋਲ ਮੰਗਣਗੇ ਪੰਜਾਹ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ, ਮੁੰਦਰੀਆਂ, ਛਾਪਾਂ, ਛੱਲੇ ਵੀ ਕੁਛ ਤੁਹਾਨੂੰ ਅਸੀਂ ਸ਼ਾਗਿਰਦੀ ਉਸਤਾਦੀ ਦੇ ਦਾਂਗੇ, ਅਤੇ ਉਹਨਾਂ 'ਤੇ ਆਪਾਂ ਬੜੀ ਜਲਦੀ ਯਕੀਨ ਕਰ ਲੈਂਦੇ। ਬਾਈ ਜੀ ਕਬੂਤਰਬਾਜੀ ਕੋਈ ਇਹ ਨਾ ਰੋਕਟ ਸਾਇੰਸ ਨਹੀਂ ਹੈਗੀ, ਬਸ ਇੱਕ ਸਿਸਟਮ ਹੀ ਆ, ਉਹਦੇ ਸਿਸਟਮ ਦੇ ਤਹਿਤ ਆਪਾਂ ਨੂੰ ਚੱਲਣਾ ਪੈਂਦਾ। ਅਤੇ ਹਾਂ ਚਲੋ ਇਹਦੇ ਵਿੱਚ ਹੁੰਦੀ ਕਾਰੀਗਰੀ ਵੀ ਹੁੰਦੀ, ਕੀਮਿਆਗਰੀ ਵੀ ਹੁੰਦੀ ਆ, ਪਰ ਜਦੋਂ ਤੁਸੀਂ ਵਿੱਚ ਵਿਚਰੋਗੇ ਤੁਹਾਨੂੰ ਉਹ ਵੀ ਆ ਜਾਊਗੀ। ਅਤੇ ਮੈਂ ਤਾਂ ਭਰਾਵਾਂ ਨੂੰ ਇਹੋ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਵੀਰ ਜੀ ਐਵੇਂ ਨਾ ਰੁਪਈਆ ਐਵੇਂ ਖਰਚੋ ਲੋਕਾਂ ਦੇ ਵੱਲ ਵੇਖ ਕੇ ਨਾ, ਵੀ ਜੇ ਆਪਾਂ ਕਹੀਏ ਚੀਨਾ ਮਾਨਸਾ ਜਾਂ ਜੋਤ ਹਿੱਸੋਵਾਲ ਜਾਂ ਮੋਇਨਵਾਜ ਘੁੰਮਣ ਜਾਂ ਮਿੱਠੂ ਲਾਲੀ ਆਪਾਂ ਕਹਿ ਦਿੰਦੇ ਹਾਂ, ਉਹ ਵੀਰ ਜੀ ਕੋਈ ਵੀ ਇੱਕ ਦਿਨ 'ਚ ਨਹੀਂ ਬਣਿਆ ਅਤੇ ਨਾ ਹੀ ਇੱਕ ਦਿਨ 'ਚ ਕੋਈ ਕਬੂਤਰਬਾਜ਼ ਬਣਦਾ ਜੀ।
ਤੁਸੀਂ ਉਹਨਾਂ ਦੀ ਸਰਚਾਂ ਕਰਕੇ ਵੇਖ ਲਓ, ਉਹਨਾਂ ਦਾ ਪਿੱਛੇ ਕਿੰਨੀ ਘਾਲਣਾ ਘਾਲੀ ਆ। ਉਹ ਪਹਿਲੇ ਦਿਨੋਂ ਸ਼ਾਮਾਂ ਨੂੰ ਕਬੂਤਰ ਨਹੀਂ ਬਿਠਾਉਣ ਲੱਗ ਗਏ ਜਾਂ ਪਹਿਲੇ ਦਿਨੋਂ ਫੋਰ ਟਰੈਕਟਰ ਨਹੀਂ ਜਿੱਤਣ ਲੱਗ ਗਏ, ਉਹਨਾਂ ਨੂੰ ਵੀ ਸਮਾਂ ਲੱਗਾ, ਉਹ ਵੀ ਇੱਕ ਸਿਸਟਮ ਦੇ ਤਹਿਤ ਆ ਕੇ ਉਹਨਾਂ ਨੇ ਇਹ ਚੀਜ਼ ਕੀਤੀ ਆ। ਅਤੇ ਬਾਕੀ ਵੀਰ ਜੀ ਵਸੀਲਾ ਵੀ ਹੋਣਾ ਚਾਹੀਦਾ ਤੁਹਾਡੇ ਕੋਲ, ਇਹ ਨਾ ਹੋਵੇ ਕਿ ਬਾਲ ਬੱਚੇਦਾਰ ਤੁਸੀਂ ਹੈਗੇ ਜੋ ਨਿਆਣੇ ਤੁਹਾਡੇ ਰੋਟੀ ਤੋਂ ਵਿਲਕਦੇ ਫਿਰਨ ਅਤੇ ਕਬੂਤਰਾਂ ਦੇ ਵਿੱਚ ਆਪਾਂ ਉਸਤਾਦ ਲੱਖ ਲੱਖ ਡੇਢ ਡੇਢ ਲੱਖ ਰੁਪਏ ਕਰਜ਼ਾ ਚੁੱਕ ਕੇ ਉਸਤਾਦ ਧਾਰ ਲਈਏ, ਇਹ ਬਿਲਕੁਲ ਗੱਲ ਗਲਤ ਆ। ਸਭ ਤੋਂ ਪਹਿਲਾਂ ਜਿਹੜੀ ਤੁਹਾਡੀ ਪ੍ਰਾਈਮ ਡਿਊਟੀ ਪਰਮਾਤਮਾ ਨੇ ਲਾਈ, ਤੁਹਾਡੇ ਬੱਚੇ ਆ, ਉਹਨਾਂ ਨੂੰ ਪਾਲੋ, ਆਪਣੇ ਘਰਦਿਆਂ ਦਾ ਖਿਆਲ ਰੱਖੋ। ਜੇ ਤੁਹਾਨੂੰ ਉਹਦੇ ਵਿੱਚੋਂ ਫਿਰ ਫੁਰਸਤ ਮਿਲਦੀ ਹੈ ਤਾਂ ਫਿਰ ਕਬੂਤਰਬਾਜ਼ੀ ਕਰੋ ਮੇਰੇ ਭਰਾ, ਨਹੀਂ ਤਾਂ ਵੀਰ ਜੀ ਸ਼ੌਂਕ ਤੁਹਾਨੂੰ ਪਤਾ ਅੱਜ ਕੱਲ੍ਹ ਸਾਰੇ ਮਹਿੰਗੇ ਆ, ਸਾਰਾ ਕੁਛ, ਕੋਈ ਚੀਜ਼ ਸਸਤੀ ਨਹੀਂ ਹੈਗੀ। ਅਤੇ ਮੈਂ ਤੁਹਾਨੂੰ ਇਹ ਨਹੀਂ, ਹਾਂ ਤੁਸੀਂ ਯਾਰ ਸ਼ੌਂਕ ਹੀ ਕਰਨਾ ਤੇ ਤੁਸੀਂ ਪੰਜੀ ਜਾਨਵਰ ਤੀਹ ਰੱਖ ਲਓ, ਜ਼ਰੂਰ ਤੁਸੀਂ ਸੌ ਰੱਖਣਾ। ਜਿੰਨੀ ਆਪਣੀ ਚਾਦਰ ਹੈ ਸਾਨੂੰ ਓਨੇ ਹੀ ਪੈਰ ਪਸਾਰਨੇ ਚਾਹੀਦੇ। ਬਾਕੀ ਵੀਰ ਜੀ ਗੱਲਾਂ ਬੇਸ਼ੱਕ ਕਿਸੇ ਨੂੰ ਲੱਗਣ ਤਲਖੀ ਭਰੀਆਂ ਆਪਣੀਆਂ, ਪਰ ਆਪਾਂ ਸਿੱਧੀ ਗੱਲ ਫਾਰਵਰਡ ਸਟ੍ਰੇਟ ਕਰਦੇ ਹਾਂ। ਆਪਾਂ ਨੂੰ ਕੋਈ ਲਾਲਚ ਨਹੀਂ ਤੁਹਾਡੇ ਕੋਲ, ਨਾ ਹੀ ਕੁਝ ਲੈਣਾ। ਮੈਂ ਆਹ ਚੈਨਲ ਬਣਾਉਣ ਦਾ ਮੇਰਾ ਇਹੋ ਮਕਸਦ ਸੀ ਯਾਰ, ਮੈਂ ਬਹੁਤ ਧੱਕੇ ਖਾਧੇ, ਪੈਸੇ ਵੀ ਬੜੇ ਖਰਾਬ ਕੀਤੇ। ਮੈਂ ਚਾਹੁੰਦਾ ਕਿ ਜੋ ਬੰਦਾ ਮੇਰੀ ਵੀਡੀਓ ਵੇਖੇ ਨਾ ਧੱਕੇ ਖਾਣੇ ਪੈਣ ਉਹਨੂੰ, ਆਪਣਾ ਸਟ੍ਰੇਟ ਫਾਰਵਰਡ ਉਹਦੀ ਕਬੂਤਰਬਾਜ਼ੀ ਵਧੀਆ ਚੱਲੇ, ਉਹਦਾ ਸ਼ੌਂਕ ਹੋ ਜੇ। ਜੇ ਕੋਈ ਘਰ ਦੇ ਛੱਡਦਾ ਚਾਰ ਪੰਜ ਤਿੰਨ ਚਾਰ ਬਾਜ਼ੀਆਂ ਘਰ ਦੇ ਛੱਡਣੀਆਂ ਸੀ, ਜੇ ਕੋਈ ਬਾਹਰ ਛੱਡਦਾ ਤਾਂ ਪੰਜ ਚਾਰ ਕਬੂਤਰ ਆਪਦੇ ਆਰਾਮ ਨਾਲ ਛੱਡ ਲਏ, ਅਤੇ ਮੈਂ ਗਰੰਟੀ ਨਾਲ ਕਹਿੰਦਾ ਨੰਬਰਾਂ 'ਚ ਵੀ ਤੁਸੀਂ ਆਓਗੇ। ਬਾਕੀ ਵੀਰ ਜੀ ਧੂੜ ਜਿੰਨੀ ਮਰਜ਼ੀ ਫੱਕੀ ਜਾਈਏ, ਐਂਡ 'ਤੇ ਫਿਰ ਗੱਡੀ ਉੱਥੇ ਆਉਂਦੀ ਆ। ਮੈਂ ਇਸ ਕਰਕੇ ਚਾਹੁੰਦਾ ਕਿ ਜਿਹੜਾ ਵੀ ਬੰਦਾ ਵੀਡੀਓ ਵੇਖੇ ਉਹਨੂੰ ਕੋਈ ਨਾ ਕੋਈ ਸਿੱਖਣ ਨੂੰ ਮਿਲੇ ਅਤੇ ਉਹ ਆਪਣਾ ਆਰਾਮ ਨਾਲ ਬਾਲ ਬੱਚੇ ਰਹਿ ਕੇ ਅਤੇ ਆਪਦਾ ਸ਼ੌਂਕ ਕਰੇ, ਐਵੇਂ ਰੁਪਈਏ ਜ਼ਿਆਦਾ ਨਾ ਖਰਾਬ ਕਰੇ। ਬਾਕੀ ਵੀਰ ਤੁਹਾਡੀ ਮਰਜ਼ੀ ਆ, ਜੇ ਤੁਸੀਂ ਕਿਸੇ ਨੇ ਵੀਰ ਭਰਾ ਨੇ ਕੁਛ ਸਿੱਖਣਾ ਤਾਂ ਬੜਾ ਕੁਛ ਸਿੱਖ ਸਕਦੇ ਇਹਨਾਂ ਵੀਡੀਓ ਤੋਂ, ਨਹੀਂ ਸਿੱਖਣਾ ਤਾਂ ਫਿਰ ਤਾਂ ਵੀਰ ਜੀ ਜਿਹੜੇ ਜਿਹੜੇ ਮਰਜ਼ੀ ਉਸਤਾਦ ਧਾਰ ਲਏ, ਆਪਾਂ ਕੋਈ ਨਹੀਂ ਸਿੱਖ ਸਕਦੇ। ਅਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ, ਇਹ ਕਰਕੇ ਆਪਾਂ ਮੁੜ ਕੇ ਆਪਣੇ ਆਉਂਦੇ ਟੋਪਿਕ ਦੇ ਉੱਤੇ। ਟੋਪਿਕ ਅੱਜ ਦਾ ਮੈਂ ਤੁਹਾਨੂੰ ਦੱਸਣਾ ਸੀ, ਜਿਸ ਤਰ੍ਹਾਂ ਪਿਛਲੀ ਵੀਡੀਓ 'ਚ ਗੱਲ ਕੀਤੀ ਕਿ ਡਿਵਰ ਉਹਦੇ ਡਿਵਰਮਿੰਗ ਦੀ ਹੋ ਗਈ, ਮਤਲਬ ਵੀ ਬਿੱਠਾਂ ਦਾ ਆਪਾਂ ਕਹਿ ਦਿੰਦੇ ਕਬੂਤਰ ਦੇ ਬਿੱਠਾਂ ਖੁੱਡੇ 'ਚ ਰਹਿਣੀ ਚਾਹੀਦੀ। ਵੀਰ ਜੀ ਇਹ ਤਾਂ ਆਪਣੀ ਗੁਰਬਾਣੀ 'ਚ ਵੀ ਆਉਂਦਾ ਜਾਂ ਵੀ ਸਫ ਸਾਫ਼ ਸਫਾਈ ਸਵੱਛਤਾ ਹਰ ਜਗ੍ਹਾ ਹੋਣੀ ਚਾਹੀਦੀ ਆ। ਜਿਵੇਂ ਆਪਾਂ ਕਹਿ ਦਿੰਦੇ ਕਿ ਜਿੱਥੇ ਸਫਾਈ ਉੱਥੇ ਖੁਦਾਈ। ਭਰਾ ਮੇਰਿਓ, ਬਿੱਠਾਂ ਰੱਖ ਕੇ ਤੁਸੀਂ ਕੀ ਮੱਲ ਮਾਰ ਲਓਗੇ? ਜੇ ਖੁੱਡਿਆਂ ਦੀ ਸਫਾਈ ਨਾ ਕਰਾਂਗੇ ਤਾਂ ਉੱਥੋਂ ਅਸੀਂ ਫਿਰ ਰਿਜ਼ਲਟ ਕੀ ਭਾਲਦੇ ਹਾਂ? ਇਸ ਤਰ੍ਹਾਂ ਕਈ ਭਰਾ ਕਹਿ ਦਿੰਦੇ ਖੁੱਡਿਆਂ 'ਚ ਸਿਆਲ 'ਚ ਸਾਫ਼ ਨਹੀਂ ਕਰਨੇ ਚਾਹੀਦੇ। ਉਹ ਭਾਜੀ ਇੱਕ ਸਾਡੀ ਸਿਰਫ ਇੱਕ ਲਗਰਜੀ ਹੁੰਦੀ ਆ ਵੀ ਆਪਾਂ ਨੂੰ ਇੱਕ ਲੋਕ ਵੀ ਕਹਿਣ ਲੱਗ ਜਾਂਦੇ ਅਤੇ ਖੁੱਡੇ ਨਾ ਸਾਫ਼ ਕਰਨੇ। ਖੁੱਡੇ ਵੀਰ ਜੀ ਬਾਰਾਂ ਮਹੀਨੇ ਚੌਵੀ ਦਿਨ ਸਾਫ਼ ਕਰਨੇ ਚਾਹੀਦੇ। ਹੁਣ ਆਪਾਂ ਸਿਆਲ ਹੈ ਅਤੇ ਅਸੀਂ ਕੀ ਗੱਲ ਆਪਣੇ ਘਰ ਦੀਆਂ ਸਫਾਈਆਂ ਨਹੀਂ ਕਰਦੇ? ਜਿੰਨੇ ਕਬੂਤਰ ਸਾਫ਼ ਸੁਥਰੇ ਮਾਹੌਲ 'ਚ ਰਹਿਣਗੇ ਉਨਾ ਹੀ ਤੁਹਾਨੂੰ ਬੈਨੀਫਿਟ ਹੀ ਬੈਨੀਫਿਟ, ਨੁਕਸਾਨ ਕੋਈ ਨਹੀਂ। ਵਾਇਰਸ ਨਹੀਂ ਆਊਗਾ, ਕਬੂਤਰ ਬਿਮਾਰੀ ਤੋਂ ਬਚੇ ਰਹਿਣਗੇ। ਇਹ ਨਹੀਂ ਕਿ ਹੁਣ ਕਬੂਤਰ ਬਿਮਾਰ ਹੋਣੇ ਅੱਜ ਤੁਸੀਂ ਬਿੱਠਾਂ ਪਾਈਆਂ, ਇਹ ਤੁਹਾਨੂੰ ਜਦੋਂ ਸੀਜ਼ਨ 'ਚ ਆਣਾ ਤੁਹਾਡੇ ਕਬੂਤਰਾਂ ਦਾ ਤੁਹਾਨੂੰ ਉਦੋਂ ਪਤਾ ਲੱਗਣਾ। ਜਦੋਂ ਕਬੂਤਰ ਨੂੰ ਕਿਤੇ ਭੁੱਖ ਲੱਗਦੀ ਨਾ, ਆਪਾਂ ਕਿਹੜਾ ਚੌਵੀ ਘੰਟੇ ਉਹਨੂੰ ਖੁੱਲ੍ਹਾ ਛੱਡ ਸਕਦੇ ਜਾਂ ਦਾਣੇ ਸੁੱਟ ਸਕਦੇ, ਪਰ ਉਹਦਾ ਦਿਲ ਨਹੀਂ ਕਰਨਾ, ਉਹਨੇ ਵਿੱਠ ਹੀ ਚੁੱਕ ਕੇ ਮੂੰਹ ਸੁੱਟ ਲੈਣੀ ਅਤੇ ਤੁਹਾਨੂੰ ਉਹਦਾ ਵਿੱਠ ਜ਼ਹਿਰ ਆ ਜਦੋਂ ਕਬੂਤਰ ਨੇ ਖਾ ਲਈ। ਅਤੇ ਇਹ ਕਰਕੇ ਮੇਰੇ ਭਰਾ ਜਿਹੜੇ ਇਹ ਗੱਲ 'ਤੇ ਕਹਿੰਦੇ ਆ ਨਾ ਕਿ ਖੁੱਡੇ ਸਾਫ਼ ਕਰਨ ਦੇ, ਮੇਰੇ ਭਰਾਓ ਖੁੱਡੇ ਸਾਫ਼ ਕਰਿਆ ਕਰੋ। ਜ਼ਿਆਦਾ ਨਹੀਂ ਤਾਂ ਤੁਸੀਂ ਮਹੀਨੇ 'ਚ ਤੇ ਇੱਕ ਦਿਨ ਸਾਫ਼ ਕਰੋ ਹੀ, ਮਹੀਨਾ ਟਾਈਮ ਬਹੁਤ ਹੁੰਦਾ। ਵੈਸੇ ਵੀਹਾਂ ਪੰਦਰਾਂ ਦਿਨਾਂ ਬਾਅਦ ਖੁੱਡਾ ਇਹਨੂੰ ਸਾਫ਼ ਸੁਥਰਾ ਐਂ ਕਰਨਾ ਚਾਹੀਦਾ। ਕਬੂਤਰ ਵੀ, ਕਬੂਤਰਾਂ ਨੂੰ ਪਤਾ ਲੱਗੇ ਵੀ ਅਸੀਂ ਰਹਿੰਦੇ ਹਾਂ ਕਿਤੇ। ਅਤੇ ਜੇ ਉਹ ਵੀ ਗੰਦ 'ਚ ਰਹਿਣ ਦੇ ਆਦਤ ਆ ਅਤੇ ਗੰਦ ਖਾਣ ਦੇ ਆਦਤ, ਤੇ ਫਿਰ ਉਹੋ ਜਿਹਾ ਫਿਰ ਉਹਨਾਂ ਨੇ ਕੰਮ ਕਰਨਾ ਅਗਾਂਹ ਸੀਜ਼ਨ ਦੇ ਵਿੱਚ ਜਾ ਕੇ, ਠੀਕ ਨਹੀਂ? ਸਹੀ ਗੱਲ ਕਿ ਨਹੀਂ? ਇਹ ਕਰਕੇ ਮੇਰੇ ਭਰਾ ਖੁੱਡੇ ਖੁੱਡੇ ਜਿਹੜੇ ਸਾਫ਼ ਸਫਾਈ ਆ ਨਾ, ਇਹ ਸਿਰਫ ਇੱਕ ਲੋਕਾਂ ਨੇ ਗੱਲਾਂ ਬਣਾਈਆਂ। ਮੈਂ ਆਪਣੇ ਤਜਰਬੇ ਦੀ ਗੱਲ ਕਰਦਾ, ਮੈਨੂੰ ਕਿਸੇ ਨਾਲ ਹੋਰ ਕੋਈ ਮਤਲਬ ਨਹੀਂ ਜੇ ਕੋਈ ਕਿਵੇਂ ਵੀ ਕੋਈ ਆਂਦਾ। ਜੇ ਮੈਂ ਆਪਣੇ ਤਜਰਬੇ ਦੀ ਗੱਲ ਵਾਂ, ਜੇ ਖੁੱਡੇ ਨਾ ਸਾਫ਼ ਕਰੀਏ, ਕਬੂਤਰ ਬਿਮਾਰੀ 'ਚ ਆਉਂਦੇ ਆ, ਕਬੂਤਰ ਤੰਦਰੁਸਤ ਨਹੀਂ ਰਹਿੰਦੇ ਅਤੇ ਕਬੂਤਰ 'ਚ ਉਹ ਕਰੰਟ ਰਹਿੰਦਾ ਜਿਹੜਾ ਕਰੰਟ ਆਪਾਂ ਨੂੰ ਗਰਮੀ 'ਚ ਚਾਹੀਦਾ ਹੁੰਦਾ। ਇਸ ਕਰਕੇ ਮੇਰੇ ਭਰਾ ਖੁੱਡੇ ਜ਼ਰੂਰ ਸਾਫ਼ ਕਰਿਆ ਕਰੋ। ਅਤੇ ਵੀਰ ਜੀ, ਇਹੋ ਹੀ ਅੱਜ ਦੀਆਂ ਗੱਲਾਂ ਬਾਤਾਂ। ਚੱਲ ਦੱਸ ਦੇ ਕੀ ਤੂੰ ਕਹਿਣਾ, ਇਹ ਸ਼ੇਰਾਂ ਦਾ ਮੈਂ ਕੋਈ ਕਹਿਣਾ। ਚੱਲ ਬੋਲ।
ਮੈਂ ਇੱਕ ਵਾਰ
ਨਹੀਂ, ਚੱਲ ਇੱਥੇ ਫੜ ਕੇ ਕਹਿ ਦੇ। ਹਾਂ, ਬੋਲੋ।
ਸਾਹਿਬ
ਹਾਂਜੀ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ।
ਸੰਤਾ ਸਾਹਿਬਜ਼ਾਦਾ ਇੰਨੀ ਛੜਾ
ਹਾਂ, ਇੱਥੇ ਫੋਟੋ ਤੇ ਆਉਣ ਦੇ। ਹਾਂ, ਹੁਣ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੀ ਇਹ ਬੰਦਾ ਸਾਡਾ ਆਂਦਾ ਸਬਸਕ੍ਰਾਈਬ ਕਰ ਦੇਣਾ।
ਮੈਨੇ ਸਾਹਿਬਜ਼ਾਦਾ।
ਚਲੋ ਠੀਕ ਠੀਕ ਹੈ, ਚਲੋ ਵੀ ਚੈਨਲ ਸਬਸਕ੍ਰਾਈਬ ਕਰ ਦਿਓ ਸਾਡਾ। ਚਲੋ ਜੀ, ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।